ਪ੍ਰਵੀਨ ਉਹ ਕੁੜੀ ਸੀ ਜਿਹੜੀ ਮੇਰੀ ਧਰਮ ਦੀ ਭੈਣ ਬਣੀ ਹੋਈ ਸੀਗੀ ਜੀ। ਉਹ ਅਸਲ ਵਿੱਚ ਉਹਦਾ ਜਿਹੜਾ ਨੇਚਰ ਸੀ ਇਹ ਸੀ ਵੀ ਅੱਧੀ ਚੋਂ ਅੱਧੀ ਦੇ ਦਿੰਦੀ ਸੀ। ਜੇ ਕੋਈ ਗਰੀਬ ਇਨਸਾਨ ਉਹਦੇ ਦਰਬਾਰ ਦਰ 'ਤੇ ਆਉਂਦਾ ਸੀਗਾ, ਜੇ ਉਹਦੇ ਕੋਲੇ ਅੱਧੀ ਹੁੰਦੀ ਸੀ, ਉਹ 'ਚੋਂ ਵੀ ਅੱਧੀ ਦੇਣ ਦੀ ਉਹ ਸਮਤਾ ਰੱਖਦੀ ਸੀ। ਪਰ ਉਹ ਦਲੇਰ ਬਹੁਤ ਸੀਗੀ ਜੋ ਪ੍ਰਵੀਨ ਸੀਗੀ, ਪਰ ਉਹ ਲੜਦੀ ਰਹੀ ਬਿਮਾਰੀ ਨਾਲ ਜਿੰਨਾ ਟਾਈਮ ਉਹ ਤੋਂ ਲੜਿਆ ਗਿਆ। ਮੇਰਾ ਟਾਈਮ ਨਹੀਂ ਲੱਗਦਾ ਸੀ, ਕਈ ਵਾਰੀ ਮੈਂ ਬਿਜੀ ਹੁੰਦਾ ਸੀਗਾ ਤੇ ਆਪ ਵੀ ਆ ਜਾਂਦੀ ਮੇਰੇ ਕੋਲੇ, ਦਰਬਾਰ 'ਤੇ ਪਹੁੰਚ ਜਾਂਦੀ ਸੀ, ਘਰੇ ਆ ਜਾਂਦੀ ਸੀਗੀ ਤੇ ਤੂੰ ਆਇਆ ਨਹੀਂ ਵੀਰੇ, ਲੜ ਵੀ ਪੈਂਦੀ ਸੀ।
Punjabi music industry ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। Sardar Ali ਜੀ ਦੀ ਪਤਨੀ ਪ੍ਰਵੀਨ ਮਤੋਈ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਇਸ ਵਕਤ ਸਾਡੇ ਨਾਲ ਛਪਾਰ ਤੋਂ Happy ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਤੁਹਾਡੇ ਤੁਸੀਂ ਭੈਣ ਕਹਿੰਦੇ ਸੀ ਉਹਨਾਂ ਨੂੰ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਬਿਮਾਰ ਰਹਿੰਦੇ ਸੀ ਜਾਂ ਕੀ ਗੱਲ ਹੋਈ ਸੀ?
ਹਾਂਜੀ, ਪ੍ਰਵੀਨ ਉਹ ਕੁੜੀ ਸੀ ਜਿਹੜੀ ਮੇਰੀ ਧਰਮ ਦੀ ਭੈਣ ਬਣੀ ਹੋਈ ਸੀਗੀ ਜੀ। ਅਸੀਂ ਬਹੁਤ ਸਾਲਾਂ ਤੋਂ ਇਕੱਠੇ ਵਰਤ ਰਹੇ ਹਾਂ। ਮੇਰਾ ਬਹੁਤ ਜ਼ਿਆਦਾ ਪ੍ਰੇਮ ਔਰ ਪਿਆਰ ਸੀ ਉਹਦੇ ਨਾਲ। ਉਹਨੂੰ ਪਹਿਲਾਂ ਤਾਂ ਸ਼ੂਗਰ ਦੀ ਪ੍ਰੋਬਲਮ ਆਈ, ਫਿਰ ਉਹਦੇ ਨਾਲ ਸ਼ੂਗਰ ਨਾਲ ਕਿਡਨੀਆਂ ਦੀ ਪ੍ਰੋਬਲਮ ਹੋ ਗਈ, ਫਿਰ ਡਾਇਲਸਿਸ ਹੋਣ ਲੱਗ ਗਏ। ਪਰ ਇਹ ਬਿਮਾਰੀਆਂ ਨੂੰ ਦੇਖਦੇ ਹੋਏ ਜੇ ਇੱਕ ਚੀਜ਼ ਦੇਖੀ, ਉਹ ਦਲੇਰ ਬਹੁਤ ਸੀਗੀ ਕੁੜੀ। ਉਹ ਜਿੱਦਾਂ 3-4 ਸਾਲ ਤੋਂ ਬਿਮਾਰੀ ਨਾਲ ਲੜ ਰਹੀ ਸੀਗੀ, ਪਰ ਉਹਨੇ ਕਦੇ ਇੱਦਾਂ ਨਹੀਂ ਸੀ ਕਿਹਾ ਵੀ ਮੈਂ ਬਿਮਾਰ ਹਾਂ। ਉਹ ਹਮੇਸ਼ਾ ਹੀ ਖੜ੍ਹੇ ਹੱਸਦੇ ਮੱਥੇ ਹੀ ਮਿਲਣਾ ਸਾਰਿਆਂ ਨੂੰ, ਸਾਰਿਆਂ ਨਾਲ ਵਧੀਆ ਵਰਤਣਾ। ਉਹਨੂੰ ਰਿਸ਼ਤਿਆਂ ਦੀ ਕਦਰ ਸੀ, ਰਿਸ਼ਤਿਆਂ ਨਾਲ ਬਹੁਤ ਵਧੀਆ ਵਰਤਦੀ ਸੀ। ਬਾਕੀ ਸਰਦਾਰ ਦੀ ਗੱਲ ਕਰੀਏ, ਸਰਦਾਰ ਨੂੰ Sardar Ali ਬਣਾਉਣ ਵਾਲੀ ਉਹਦੀ ਵਾਈਫ ਪ੍ਰਵੀਨ। ਪ੍ਰਵੀਨ ਉਹ ਲੇਡੀ ਸੀਗੀ ਜਿਹਨੇ 5 ਸਾਲ ਸਰਪੰਚੀ ਕਰੀ ਪਿੰਡ ਦੇ ਵਿੱਚ। ਤੁਹਾਨੂੰ ਪਤਾ ਵਾ ਸਰਪੰਚੀ ਉਸ ਬੰਦੇ ਨੂੰ ਮਿਲਦੀ ਹੈ ਜਿਹੜਾ ਇਨਸਾਨ ਚੰਗਾ ਹੁੰਦਾ। ਪਿੰਡ ਦੇ ਵਿੱਚ ਜਿਹਦਾ ਚੰਗਾ ਵਿਹਾਰ ਹੋਊ ਤਾਂ ਉਹਨੂੰ ਸਰਪੰਚੀ ਜ਼ਰੂਰ ਮਿਲਦੀ ਹੈ। ਉਹ 5 ਸਾਲ ਸਰਪੰਚੀ ਵੀ ਕਰਕੇ ਗਈ ਪਿੰਡ ਦੇ ਵਿੱਚ ਅਤੇ ਉਹਨਾਂ ਵਿਹਾਰ ਵੀ ਉਹ ਅਸਲ ਵਿੱਚ ਉਹਦਾ ਜਿਹੜਾ ਨੇਚਰ ਸੀ ਇਹ ਸੀ ਵੀ ਅੱਧੀ ਚੋਂ ਅੱਧੀ ਦੇ ਦਿੰਦੀ ਸੀ। ਜੇ ਕੋਈ ਗਰੀਬ ਇਨਸਾਨ ਉਹਦੇ ਦਰਬਾਰ ਦਰ 'ਤੇ ਆਉਂਦਾ ਸੀਗਾ, ਜੇ ਉਹਦੇ ਕੋਲ ਅੱਧੀ ਹੁੰਦੀ ਸੀ, ਉਹ 'ਚੋਂ ਵੀ ਅੱਧੀ ਦੇਣ ਦੀ ਉਹ ਸਮਤਾ ਰੱਖਦੀ ਸੀ। ਪਰ ਜਿਹੜਾ ਇਹ ਘਾਟਾ ਪਿਆ ਪੂਰਾ ਨਹੀਂ ਹੋ ਸਕਦਾ ਪਰਿਵਾਰ ਨੂੰ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮੇਰੀ ਵੀਡੀਓ ਕਾਲ 'ਤੇ ਗੱਲ ਹੋਈ, ਉਦੋਂ ਵੀ ਬਿਮਾਰ ਸੀ ਪਰ ਖੁਸ਼ ਸੀ। ਕਹਿੰਦੀ ਵੀਰੇ ਪੋਤਾ ਹੋ ਜਾਵੇ ਫਿਰ ਆਪਾਂ ਪਾਰਟੀ ਕਰਾਂਗੇ ਪੋਤੇ ਦੀ। ਪੋਤਾ ਦੇਤਾ ਰੱਬ ਨੇ, ਪਰ ਆਪ ਨਹੀਂ ਰਹੀ ਵਿਚਾਰੀ।
ਇਸ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਨੂੰ ਪਹਿਲਾਂ 3 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਪਿਆ ਹੈ, ਬਹੁਤ ਜ਼ਿਆਦਾ ਇਹਨਾਂ ਦੇ ਪਰਿਵਾਰ ਦੇ ਜੀ ਜਾ ਚੁੱਕੇ ਨੇ। ਤਾਂ ਫਿਰ ਵੀ ਜਿੱਦਾਂ ਤੁਸੀਂ ਗੱਲ ਕੀਤੀ, ਸਟਰੋਂਗ ਬਹੁਤ ਜ਼ਿਆਦਾ ਸੀਗੇ। ਅਖੀਰਲੇ ਸਮੇਂ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੋਈਆਂ ਨੇ?
ਹਾਂਜੀ, ਉਹ ਜਿਹੜਾ ਪਰਿਵਾਰ ਦੇ ਵਿੱਚ ਉਹ ਅੱਧੀ ਟੈਨਸ਼ਨ ਤਾਂ ਬੰਦੇ ਨੂੰ ਹੋ ਜਾਂਦੀ ਜਦੋਂ ਪਰਿਵਾਰ ਦੇ ਵਿੱਚੋਂ ਜੀਅ ਜਾਣ ਲੱਗ ਜਾਣ, ਕਿਉਂਕਿ ਆਹ 3 ਸਾਲਾਂ ਦੇ ਵਿੱਚ ਹੀ ਮੇਰੇ ਦੇਖਦੇ ਦੇਖਦੇ 6 ਜੀਅ ਪਰਿਵਾਰ ਦੇ ਵਿੱਚੋਂ ਚਲੇ ਗਏ। ਸਰਦਾਰ ਦੇ 2 ਭਰਾ ਚਲੇ ਗਏ, ਭਰਜਾਈਆਂ ਚਲੀਆਂ ਗਈਆਂ, ਇੱਕ ਭਰਾ ਲੱਗਦਾ ਸੀ ਛੋਟਾ, ਇੱਥੋਂ ਭਤੀਜਾ ਸੀ ਸ਼ਾਇਦ ਮੈਨੂੰ ਲੱਗਦਾ, ਸ਼ੌਕਤ ਗਾਉਂਦਾ ਸੀ ਮੁੰਡਾ ਉਹ ਵੀ, ਉਹਦੀ ਐਕਸੀਡੈਂਟ ਨਾਲ ਮੌਤ ਹੋ ਗਈ। ਉਹ ਸੱਟਾਂ ਦਾ ਜਾਣੀ ਕਿ ਬਹੁਤ ਜ਼ਿਆਦਾ ਲੱਗੀਆਂ, ਪਰ ਉਹ ਦਲੇਰ ਬਹੁਤ ਸੀਗੀ ਜੋ ਪ੍ਰਵੀਨ ਸੀਗੀ, ਪਰ ਉਹ ਲੜਦੀ ਰਹੀ ਬਿਮਾਰੀ ਨਾਲ ਜਿੰਨਾ ਟਾਈਮ ਉਹ ਤੋਂ ਲੜਿਆ ਗਿਆ। ਪਰ ਹੁਣ ਉਹ ਜ਼ਿਆਦਾ ਵਧਣ ਕਾਰਨ ਲੜਾਈ। ਪਰ ਇੱਕ ਚੀਜ਼ ਹੋਰ ਵੀ ਹੈ, ਸਰਦਾਰ ਦਾ ਵੀ ਇਹਦੇ ਵਿੱਚ ਰੋਲ ਬਹੁਤ ਵੱਡਾ ਵਾ ਵੀ ਇਲਾਜ ਪੱਖੋਂ ਕਸਰ ਨਹੀਂ ਛੱਡੀ ਸਰਦਾਰ ਨੇ। PGI, DMC, ਕੋਈ ਡਾਕਟਰ ਵੱਡੇ ਤੋਂ ਵੱਡਾ ਵੈਦ, ਇਲਾਜ, ਡਾਇਲਸਿਸ, ਰੋਜ਼ਾਨਾ ਪਾਣੀਆਂ ਵਾਂਗੂ ਪੈਸਾ ਬਹਾਇਆ ਬੰਦੇ ਨੇ ਵੀ ਕਿਸੇ ਤਰੀਕੇ ਠੀਕ ਹੋ ਜਾਵੇ, ਪਰ ਉਹ ਜਿਹੜੀ ਪਰਮਾਤਮਾ ਦੇ ਹੱਥ 'ਚ ਹੋਵੇ ਚੀਜ਼।
ਜੀ, ਜੇ ਗੱਲਬਾਤ ਕਰੀਏ ਤਾਂ ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਹੋ?
ਸਰਦਾਰ ਨਾਲ ਤਾਂ ਜੀ ਮੈਨੂੰ ਹੋ ਗਏ 20 ਸਾਲ ਵਾਂਗੂ ਹੀ ਹੋ ਗਏ ਹੋਣੇ ਆ। ਅਸੀਂ ਜਾਣ ਪਛਾਣ ਹੈਗੀ ਆ ਸਾਡੀ, ਅਸੀਂ ਪਹਿਲਾਂ ਮਿਲਦੇ ਗਿਲਦੇ ਰਹਿੰਦੇ ਸੀਗੇ, ਪਰ ਜਦੋਂ ਮੈਂ ਪ੍ਰਵੀਨ ਨੂੰ ਮਿਲਿਆ ਫਿਰ ਉਹਨੇ ਮੈਨੂੰ ਭਰਾ ਬਣਾ ਲਿਆ ਧਰਮ ਦਾ, ਫਿਰ ਮੇਰਾ ਉਹਦੇ ਨਾਲ ਪਿਆਰ ਪੈ ਗਿਆ, ਮੇਰੇ ਰੱਖੜੀ ਬੰਨ੍ਹਦੀ ਰਹੀ।
ਤੁਸੀਂ ਆਪ ਆਉਂਦੇ ਹੁੰਦੇ ਸੀ ਰੱਖੜੀ ਬਣਾਉਣ ਜਾਂ ਤੁਹਾਡੇ ਆਉਂਦੇ ਹੁੰਦੇ ਸੀ?
ਉਹ ਮੈਂ ਜੇ ਮੇਰਾ ਟਾਈਮ ਨਹੀਂ ਲੱਗਦਾ, ਕਈ ਵਾਰੀ ਮੈਂ ਬਿਜੀ ਹੁੰਦਾ ਸੀਗਾ ਤੇ ਆਪ ਵੀ ਆ ਜਾਂਦੀ ਮੇਰੇ ਕੋਲੇ, ਦਰਬਾਰ ਤੇ ਪਹੁੰਚ ਜਾਂਦੀ ਸੀ, ਘਰੇ ਆ ਜਾਂਦੀ ਸੀਗੀ ਤੇ ਤੂੰ ਆਇਆ ਨਹੀਂ ਵੀਰੇ, ਲੜ ਵੀ ਪੈਂਦੀ ਸੀ। ਵੱਡੀ ਸੀ ਮੇਰੇ ਤੋਂ, ਪਿਆਰ ਵੀ ਕਰਦੀ ਸੀ, ਬੋਲ ਵੀ ਲੈਂਦੀ ਸੀ ਤੇ ਦਿਲ ਦੀਆਂ ਗੱਲਾਂ ਕਾਫੀ ਸੀ ਜਿਹੜੀਆਂ ਮੇਰੇ ਨਾਲ ਸਾਂਝੀਆਂ ਕਰ ਲੈਂਦੀ ਸੀ।
ਕੋਈ ਅਜਿਹੀ ਗੱਲ ਜਿਹੜੀ ਅੱਜ ਵੀ ਤੁਹਾਡੇ ਦਿਲ ਦੇ ਕਰੀਬ ਹੋਵੇ ਉਹਨਾਂ ਦੀ, ਕੋਈ ਸਾਡੇ ਨਾਲ ਸਾਂਝੀ ਕਰਨੀ ਚਾਹੋ?
ਹਾਂ, ਬਸ ਉਹਨੂੰ ਸੀਗਾ ਵੀ ਮੇਰੇ ਇੱਧਰ ਜਿੱਦਾਂ ਹੁਣ ਬੇਟੇ ਦਾ ਵਿਆਹ ਹੋਇਆ, ਪੋਤਾ ਹੋ ਜਾਵੇ, ਬਸ ਦਿਲ ਦੇ ਕਰੀਬ ਸੀ ਵੀ ਮੇਰੇ ਭਰਾ ਕੋਲੇ, ਜਾਣੀ ਕਿ ਮੇਰੇ ਕੋਲੇ ਵੀ ਇੱਕ ਮੇਰੇ ਭਰਾ ਦੇ ਵੀ ਬੇਟਾ ਹੋਵੇ। ਮੇਰੇ ਬੇਟੀ ਆ 10 ਸਾਲ ਦੀ, ਉਹਨੂੰ ਐਵੇਂ ਲੱਗਦਾ ਰਹਿੰਦਾ ਸੀ ਮੇਰੇ ਭਰਾ ਦੇ ਬੇਟਾ ਹੋਵੇ, ਅਸੀਂ ਲੋਹੜੀ ਮਨਾਈ, ਐਵੇਂ ਕਰੀਏ, ਇੱਦਾਂ ਦੀਆਂ ਗੱਲਾਂ ਜਿਹੜੀਆਂ ਘਰੇਲੂ ਹੁੰਦੀਆਂ, ਉਹਨੂੰ ਉਹਦੀ ਇੱਛਾ ਸੀ ਅੰਦਰਲੀ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀਗੇ ਛਪਾਰ ਤੋਂ ਸਾਡੇ ਨਾਲ Happy ਬਾਬਾ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਤਾਂ ਦੋਨੇ ਜਾਣੇ ਪ੍ਰਵੀਨ ਮਤੋਈ ਜੀ ਤੇ Happy ਬਾਬਾ ਜੀ, ਇਹ ਭੈਣ ਭਰਾ ਦਾ ਇਹਨਾਂ ਦਾ ਧਰਮ ਦਾ ਰਿਸ਼ਤਾ ਸੀਗਾ, ਤਾਂ ਬਹੁਤ ਕਰੀਬ ਸੀ ਇਹਨਾਂ ਦੇ ਪ੍ਰਵੀਨ ਮਤੋਈ ਜੀ। ਕੈਮਰਾਮੈਨ ਰਾਜਵੀਰ ਦੇ ਨਾਲ ਦਵਿੰਦਰ ਮੰਡ, ਮਲੇਰਕੋਟਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।